डेढ़ सौ किलोमीटर दूर से चल के हमारे रोहतक के गांव मदीना से नौजवानों की एक पूरी टीम पहुंची। ये लगभग लगभग बीस क्विंटल के आसपास राशन, सूखा राशन, आटा वगैरह, सारे टमाटर वगैरह लेके आए हैं। ये दोनों रिक्शा भी भरी हुई हैं और जो पीछे जो गाड़ी है, बड़ी क्रूजर गाड़ी है, क्रूजर गाड़ी का भी पीछे का सारा जो पोर्शन है वो सारे का सारा उनका भरा हुआ है। मैं पूरे गांव मदीने का बहुत बहुत धन्यवाद करता हूं। गांव मदीना का बहुत विशेष योगदान रहा है इस आंदोलन की शुरुआत से ही। इस गांव का एक नौजवान इस आंदोलन की शुरुआत में गिरफ्तार भी हुआ था, जेल में भी रह के आया था, आंदोलन की सफलता के लिए, आंदोलन की मजबूती के लिए। और मैं विशेष धन्यवाद इस गांव का करता हूं, जो गांव के सारे नौजवान किसान इकट्ठे हुए और उन्होंने इस बात को समझा बड़ी बारीकी से कि भाई सरदार जगजीत सिंह डल्लेवाल जी अपने खुद के लिए नहीं, अपने किसी निजी स्वार्थ के लिए नहीं, अपने परिवार के लिए नहीं, बल्कि पूरे देश के किसानों के लिए लड़ाई लड़ रहे हैं। तो इन्होंने भी अपने गांव की तरफ से आहुति डालने का काम किया है। इस गांव का हम विशेष तौर पर धन्यवाद करते हैं। और मैं कहूंगा काका सिंह कोटड़ा जी, जो सरदार जगजीत सिंह डल्लेवाल जी के संगठन बी के यू एकता सिद्धूपुर के जनरल सेक्रेटरी हैं, वो भी अपना संदेश देंगे। काका सिंह कोटड़ा जी।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਅੱਜ ਨੌਜਵਾਨਾਂ ਨੇ ਉਹ ਭਰਮ ਭੁਲੇਖੇ ਜਿਹੜੇ ਸਰਕਾਰਾਂ ਦੇ ਸੀ ਉਹ ਤੋੜੇ ਆ। ਬਹੁਤ ਲੋਕ ਇਹ ਕਹਿ ਰਹੇ ਆ ਵੀ ਜਿਹੜਾ ਇਹ ਮੋਰਚਾ ਹੈ ਇਹ ਇਕੱਲੇ ਪੰਜਾਬ ਦਾ। ਅੱਜ ਇਹਨਾਂ ਨੇ ਸਾਬਤ ਕਰਤਾ ਹੈ, ਇੱਕ ਪਿੰਡ ਦੇ ਵਿੱਚੋਂ ਆਪਦੇ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਲੈ ਕੇ ਆਏ, ਆਪਦੇ ਖੇਤਾਂ ਦੇ ਵਿੱਚੋਂ ਸਬਜ਼ੀ ਲੈ ਕੇ ਆਏ ਆ, ਪੂਰਾ ਰਸੋਈ ਦਾ ਸਮਾਨ ਜਿੰਨਾ ਇਹਨਾਂ ਘਰਾਂ ਦੇ ਵਿੱਚ ਨਹੀਂ ਆਪਾਂ ਵਰਤਦੇ ਉਦੋਂ ਵੱਧ ਲੈ ਕੇ ਆਏ ਨੇ। ਤਾਂ ਉਹ ਕਿਉਂ ਲੈ ਕੇ ਆਏ ਨੇ? ਇਹ ਤੋਂ ਸਾਫ਼ ਹੋ ਗਿਆ ਕਿ ਡੱਲੇਵਾਲ ਸਾਹਿਬ ਦਾ ਜਿਹੜਾ ਪ੍ਰਚਾਰ ਆ, ਜਿਹੜੀ ਗੱਲ ਹੈ, ਜਿਹੜੀ ਸੋਚ ਆ, ਉਹਨਾਂ ਦੀ ਘਰ ਘਰ ਚਲੀ ਗਈ ਕਿ ਆਪਣਾ ਜਿੰਨਾ ਵੀ ਯੋਗਦਾਨ ਇੱਥੇ ਖਨੌਰੀ ਮੋਰਚੇ 'ਚ ਪਾਇਆ ਜਾਵੇ। ਉਹਦੇ ਤਹਿਤ ਮੈਂ ਤਾਂ ਦੋਨੇ ਫੋਰਮਾਂ ਵੱਲੋਂ ਕਿ ਉਸ ਸਮੇਂ ਅੱਜ ਰਾਸ਼ਨ ਇੱਥੇ ਆਇਆ, ਜਿਹੜੇ ਦੋਨੇ ਹੀ ਸਰਕਾਰਾਂ ਇਸ ਮੋਰਚੇ ਤੇ ਅੱਖ ਰੱਖ ਕੇ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜੀਆਂ ਠਾਉਣ ਦੀਆਂ ਵਿਉਂਤਬੰਦੀਆਂ ਬਣਾ ਰਹੀਆਂ ਨੇ, ਮੈਨੂੰ ਲੱਗਦਾ ਇਹ ਸਾਬਤ ਕਰਤਾ ਹੈ ਕਿ ਪੂਰੇ ਦੇਸ਼ ਦਾ ਕਿਸਾਨ, ਪੂਰੇ ਦੇਸ਼ ਦਾ ਮਜ਼ਦੂਰ, ਪੂਰੇ ਦੇਸ਼ ਦਾ ਮੁਲਾਜ਼ਮ ਇਸ ਮੋਰਚੇ ਦੇ ਨਾਲ ਆਪਦੀ ਦਸਾਂ ਨੌਹਾਂ ਦੀ ਕਮਾਈ ਕੱਢ ਕੇ ਜਿਹੜਾ ਲੰਗਰਾਂ ਦੇ ਵਿੱਚ ਯੋਗਦਾਨ ਪਾ ਰਹੇ ਹੋ, ਤੇ ਜਿਹੜਾ ਬੰਦਾ ਲੰਗਰਾਂ ਦੇ ਵਿੱਚ ਦਸਾਂ ਨੌਹਾਂ ਦੀ ਕਮਾਈ ਪਾ ਸਕਦਾ ਫਿਰ ਉਹ ਪਿੱਛੇ ਨਹੀਂ ਹਟਦਾ। ਮੈਂ ਦੋਨੇ ਫੋਰਮਾਂ ਵੱਲੋਂ ਖਾਸ ਕਰਕੇ ਡੱਲੇਵਾਲ ਸਾਹਿਬ ਨੇ ਜੋ ਆਪਦੇ ਸਰੀਰ ਤੇ ਚੌਂਤੀ ਦਿਨ ਹੋ ਗਏ ਆ, ਆ ਸਾਡੇ ਲਈ ਰਾਸ਼ਨ ਆ ਰਿਹਾ, ਅਸੀਂ ਖਾ ਪੀ ਰਹੇ ਆ ਤੇ ਚੌਵੀ ਚੌਂਤੀ ਦਿਨਾਂ ਦੇ ਇਕੱਲਾ ਪਾਣੀ ਪੀ ਰਹੇ ਨੇ। ਉਹਨਾਂ ਦੀ ਜਿਹੜੀ ਸਿਹਤ ਹੈ ਉਹ ਕਿੰਨੀ ਡਾਊਨ ਹੋਊ, ਪਰ ਉਹਨਾਂ ਦੀ ਜਿਹੜੀ ਸਮਝ ਹੈ, ਜਿਹੜੀ ਸੋਚ ਹੈ, ਉਹ ਮਜ਼ਬੂਤ ਹੋਈ ਹੈ। ਉਹ ਇਸ ਕਰਕੇ ਕਿ ਪੂਰੇ ਦੇਸ਼ ਦਾ ਕਿਸਾਨ ਹੈ ਜਿਹੜਾ ਖਨੌਰੀ ਮੋਰਚੇ ਨਾਲ ਜੁੜਿਆ ਤੇ ਵੱਡੇ ਪੱਧਰ ਤੇ ਆ ਰਿਹਾ। ਅੱਜ ਹਰੇਕ ਸਟੇਟ ਦਾ ਕਿਸਾਨ ਤੁਹਾਨੂੰ ਇਸ ਮੋਰਚੇ 'ਚ ਮਿਲੂਗਾ।
ਚਾਹੇ ਉਹ ਸਾਡੇ ਸਾਥੀ ਬਿਹਾਰ ਦੇ ਬੈਠੇ ਨੇ, ਲਗਾਤਾਰ ਉਹਨਾਂ ਨੇ ਟਰੈਕਟਰ ਟਰਾਲੀਆਂ ਲੈ ਕੇ ਬੈਠੇ ਨੇ, ਚਾਹੇ ਉੱਤਰ ਪ੍ਰਦੇਸ਼ ਦੇ ਆ, ਰਾਜਸਥਾਨ ਦੇ ਆ, ਹਰਿਆਣੇ ਦੇ ਆ, ਤਾਮਿਲਨਾਡੂ, ਕਰਨਾਟਕਾ, ਸਾਰੀਆਂ ਸਟੇਟਾਂ ਦੇ ਸਾਡੇ ਇਸ ਮੋਰਚੇ ਦੇ ਵਿੱਚ ਕਿਸਾਨ ਨੇ। ਤਾਂ ਹੁਣ ਆਪਾਂ ਪੰਜਾਬੀਓ ਇਹ ਨਾ ਉਡੀਕੀਏ ਕਿ ਕੋਈ ਗੱਲ ਨਹੀਂ, ਆਪਾਂ ਘਰਾਂ ਦੇ ਵਿੱਚ ਆ, ਮੇਰਾ ਘਰ ਦਾ ਮਾੜਾ ਮੋਟਾ ਨੁਕਸਾਨ ਹੋ ਜੂ, ਪਰ ਜਿਹੜਾ ਆਹ ਮੋਰਚੇ ਦਾ ਜੇ ਨੁਕਸਾਨ ਹੋ ਗਿਆ, ਆਉਣ ਵਾਲੀਆਂ ਪੀੜ੍ਹੀਆਂ ਤੋਂ ਨਹੀਂ ਪੂਰਾ ਕੀਤਾ ਜਾਣਾ। ਜਿਹੜੀ ਲੜਾਈ ਪੂਰੇ ਪਾਰਲੀਮੈਂਟ 'ਚ ਲੈ ਗਏ, ਐਮਐਸਪੀ ਗਾਰੰਟੀ ਕਾਨੂੰਨ ਬਣਾਉਣਾ ਲਾਜ਼ਮੀ ਸਮੇਂ ਦੀ ਮੰਗ ਹੈ। ਆਹ ਉਹ ਰਾਸ਼ਨ ਹੈ ਆਲੂ, ਇਹ ਤੇ ਐਮਐਸਪੀ ਹੈ ਨਹੀਂ, ਪਿਆਜ਼ ਆ, ਇਹਨਾਂ ਤੇ ਐਮਐਸਪੀ ਹੈ ਨਹੀਂ। ਇਹ ਖਪਤਕਾਰ ਚਾਹੇ ਤਾਂ ਸ਼ਹਿਰੀ ਲੋਕ ਪੰਜਾਹ ਰੁਪਏ ਖਰੀਦ ਲੈਣ, ਲੱਖ ਰੁਪਏ ਖਰੀਦ ਲੈਣ, ਪਰ ਜਿਹੜੇ ਇਹਨੂੰ ਪੈਦਾ ਕਰਦੇ ਨੇ ਉਹ ਵੀ ਰੋਈ ਜਾਂਦੇ ਨੇ, ਜਿਹੜੇ ਇਹਨੂੰ ਖਰੀਦਦੇ ਆ ਉਹ ਵੀ ਰੋਈ ਜਾਂਦੇ ਨੇ। ਸਨ ਚ ਵਿਚੋਲਗੇ ਜਿਹੜੇ ਉਹ ਪੈਸਾ ਨਫਾ ਕਮਾ ਰਹੇ ਨੇ। ਸਾਡੀ ਮੰਗ ਹੈ ਜੇ ਇਹ ਤੇ ਐਮਐਸਪੀ ਹੋਵੇ। ਆਪਾਂ ਨੂੰ ਪਤਾ ਵੀ ਵੀਹ ਰੁਪਏ, ਪੱਚੀ ਰੁਪਏ ਆਲੂ ਹੈ, ਵੀਹ ਪੱਚੀ ਰੁਪਏ ਪਿਆਜ਼ ਹੈ, ਤਾਂ ਖਪਤਕਾਰ ਵੀ ਇਹਨੂੰ ਤੀਹ ਰੁਪਏ ਲੈ ਸਕਦਾ, ਜਿਵੇਂ ਆਪਣੇ ਕਣਕ ਝੋਨੇ ਤੇ ਐਮਐਸਪੀ ਹੈ। ਇਹ ਮੰਗ ਹੈ ਜਿਹੜੀ ਪੂਰੇ ਦੇਸ਼ ਦੀ ਹੈ।